ਲਓ ਜੀ, ਮੈਂ ਪੀ ਵੀ ਲਵਾਂ।
ਮਾੜਾ ਜਿਹਾ ਹੱਥ ਹੱਥ ਹਾਂਜੀ, ਕਰੋ ਕਰੋ ਕਰੋ।
ਐ ਖੋਲ੍ਹਣ ਵਾਲੇ ਹੋ ਜੀ, ਨਾਲ ਨਾਲ ਹੋ ਜੀ।
ਠੀਕ ਹੈ ਜੀ।
ਬੜੀ ਖੁਸ਼ੀ ਹੋਈ ਹੈ ਜੀ। ਸਭ ਨੂੰ ਨਮਸਕਾਰ, ਸਤਿ ਸ੍ਰੀ ਅਕਾਲ ਔਰ ਰਾਮਨੌਮੀ ਦੀਆਂ ਸਭ ਨੂੰ ਬਹੁਤ ਬਹੁਤ ਵਧਾਈਆਂ। ਇੱਕ ਸਾਂਝੀ ਸੰਸਥਾ ਹੈ ਜੋ ਹਰ ਅਵਤਾਰਾਂ ਦੇ ਤਿਉਹਾਰ ਮਨਾਉਂਦੀ ਹੈ। ਸੋ ਤਰੇਤਾ ਯੁੱਗ ਦੇ ਅਵਤਾਰ ਰਾਮਚੰਦਰ ਜੀ, ਉਹਨਾਂ ਦਾ ਅੱਜ ਜਨਮ ਦਿਹਾੜਾ ਸਾਰੀ ਸੰਸਥਾ ਵੱਲੋਂ ਮਨਾਇਆ ਜਾ ਰਿਹਾ ਹੈ। ਬੜੀ ਖੁਸ਼ੀ ਹੋਈ ਹੈ। ਮੰਗਤ ਰਾਮ ਜੀ ਸਾਡੇ ਬਾਰੇ ਜਦੋਂ ਵੀ ਗੱਲ ਹੁੰਦੀ ਹੈ ਫੋਨ ਤੇ, ਇਹ ਗੱਲ ਵੀ ਬੜੇ ਪਿਆਰ ਨਾਲ ਕਰਦੇ ਨੇ। ਤੇ ਅੱਜ ਇੱਕ ਬੇਨਤੀ ਅਸੀਂ ਕੱਲ੍ਹ ਕੀਤੀ ਇਹਨਾਂ ਨੂੰ ਵੀ ਰਾਮਨੌਮੀ ਦਾ ਤਿਉਹਾਰ ਹੈ, ਵੀ ਤੁਸੀਂ ਆਉਣਾ ਹੈ ਤੇ ਰਕਸ਼ਿਆਂ ਦੀ ਸੇਵਾ ਸ਼ੁਰੂ ਕਰਨੀ ਹੈ। ਸੋ ਇਹ ਪਹੁੰਚੇ ਨੇ। ਇਹ ਜੋ ਰਕਸ਼ੇ ਨੇ, ਇੱਕ ਆਪਣੇ ਤਰਸੇਮ ਚੰਦ ਜੀ ਸਿੰਗਲਾ ਮੱਤੀ ਵਾਲਿਆਂ ਵੱਲੋਂ ਬਣਵਾਇਆ ਗਿਆ ਹੈ ਤੇ ਦੂਜਾ ਡਾਕਟਰ ਕ੍ਰਿਸ਼ਨ ਜੀ ਗਰਗ ਜੋ ਸਵਰਗਵਾਸ ਹੋ ਗਏ, ਉਹਨਾਂ ਦੇ ਬੇਟੇ ਕਪਲਾਸ਼ ਵੱਲੋਂ ਬਣਾਇਆ ਗਿਆ ਹੈ। ਤੇ ਜੋ ਬਾਕੀ ਖਰਚਾ ਹੈ ਮੁਲਾਜ਼ਮਾਂ ਦਾ, ਪਾਣੀ ਦਾ, ਉਹ ਸਾਰੀ ਸੰਸਥਾ ਕਰਦੀ ਹੈ। ਤੋਂ ਰਲ ਮਿਲ ਕੇ ਸੇਵਾਵਾਂ ਚੱਲਦੀਆਂ ਨੇ। ਕਾਫੀ ਸੇਵਾਵਾਂ ਨੇ, ਟੈਂਕੀਆਂ ਦਸ ਬਾਰਾਂ ਮੰਡੀ 'ਚ ਰੱਖੀਆਂ ਹੋਈਆਂ ਨੇ, ਦੋ ਪਿਆਊ ਸ਼ੁਰੂ ਕਰਨ ਲੱਗੇ ਹੈ। ਅਨੇਕਾਂ ਮਰੀਜ਼ਾਂ ਦੇ ਇਲਾਜ, ਅਨੇਕਾਂ ਮਕਾਨਾਂ ਦੀ ਮੁਰੰਮਤ ਜੋ ਡਿੱਗ ਜਾਂਦੇ ਨੇ, ਡਿੱਗਣ ਵਾਲੇ ਨੇ, ਤੇ ਹੋਰ ਕਾਫੀ ਕਾਰਜ ਨੇ। ਦੋ ਸੌ ਪਰਿਵਾਰਾਂ ਦੀ ਸੰਭਾਲ ਹੋ ਰਹੀ ਹੈ। ਸੋ ਸਾਰੇ ਕਾਰਜ ਮੰਡੀ ਦੇ ਸਹਿਯੋਗ ਨਾਲ ਨੇ। ਸਾਰੀ ਮੰਡੀ ਦਾ, ਇਲਾਕੇ ਦਾ ਬਹੁਤ ਬਹੁਤ ਧੰਨਵਾਦ ਔਰ ਵਿਸ਼ੇਸ਼ ਤੌਰ ਤੇ ਸਾਡੇ ਜੋ ਚੰਜੀ ਲਾਲ ਜੀ, ਸ਼ਾਮ ਲਾਲ ਜੀ, ਮੰਗਤ ਰਾਮ ਜੀ ਜੋ ਵੀ ਆਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਰਕੇਸ਼ ਜੈਨ ਜੀ ਨੇ। ਸੋ ਸਾਰਿਆਂ ਨੂੰ ਫਿਰ ਦੁਬਾਰਾ ਰਾਮਚੰਦਰ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ।
ਪਹਿਲਾਂ ਮੈਂ ਅੱਜ ਸ਼ੁਭ ਦਿਹਾੜੇ ਤੇ, ਰਾਮਨੌਮੀ ਦੇ ਤਿਉਹਾਰ ਤੇ ਸਾਰੀ ਸਾਧ ਸੰਗਤ ਜੀ ਨੂੰ ਲੱਖ ਲੱਖ ਵਧਾਈ ਦਿੰਦਾ। ਜੋ ਇਹ ਉਪਰਾਲਾ ਹੈ, ਆਪਾਂ ਨੂੰ ਬਹੁਤ ਦੇਰ ਦਾ ਪਤਾ ਹੈ। ਅੱਜ ਇਹ ਗਰਮੀ ਦੇ ਦਿਹਾੜੇ ਤੇ ਪਾਣੀ ਦਾ ਉਪਰਾਲਾ ਇਹਨਾਂ ਨੇ ਕੀਤਾ ਹੈ। ਇਹਨਾਂ ਨੇ ਬਹੁਤ ਉਪਰਾਲੇ ਕੀਤੇ ਨੇ। ਮਾਤਾ ਗੁਜਰੀ ਦੀ ਭਲਾਈ ਟਰਸਟ ਨੇ ਬਹੁਤ ਉਪਰਾਲੇ ਕੀਤੇ ਨੇ। ਸ਼ਾਦੀਆਂ ਦੇ, ਕਿਸੇ ਗਰੀਬ ਤੇ ਕੋਈ ਮੁਸੀਬਤ ਪੈਂਦੀ ਹੈ, ਉੱਥੇ ਵੀ ਖੜਦੇ ਨੇ। ਔਰ ਚੰਗੇ ਲੋਕ ਇਹਨਾਂ ਦੇ ਨਾਲ, ਗਰੀਬ ਅਮੀਰ ਇਸ ਸੰਸਥਾ ਦੇ ਨਾਲ ਜੁੜੇ ਹੋਏ ਨੇ। ਮੈਂ ਤਾਂ ਇਸ ਸੰਸਥਾ ਨੂੰ ਲੱਖ ਲੱਖ ਵਧਾਈ ਦਿੰਦਾ, ਪਰਮਾਤਮਾ ਕੋਲ ਅਰਦਾਸ ਕਰਦਾ ਇਹ ਜੀ ਸੰਸਥਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ, ਇਹ ਦਫ਼ਤਰ ਵੀ ਕਿੱਲਿਆਂ 'ਚ ਹੋਵੇ। ਇਹ ਮੈਂ ਤਾਂ ਇਹ ਮੈਂ ਅੱਜ ਇਹ ਕਹਿੰਦੇ ਸੀ ਦਫ਼ਤਰ ਛੋਟਾ ਹੈ, ਮੈਂ ਅੱਜ ਮਨ 'ਚ ਸੋਚ ਗਿਆ ਵੀ ਇਹ ਦਫ਼ਤਰ ਕਿੱਲਿਆਂ 'ਚ ਹੋਵੇ, ਇਹ ਦਫ਼ਤਰ ਗਜ਼ਾਂ 'ਚ ਨਹੀਂ। ਜੋ ਇਹ ਕੰਮ ਕਰਦੇ ਨੇ ਤਾਂ ਕਿੱਲਿਆਂ 'ਚ ਹੋਵੇ, ਆਉਣ ਵਾਲੇ ਸਮੇਂ 'ਚ ਕਿੱਲਿਆਂ 'ਚ ਹੀ ਹੋਊਗਾ।